ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਾਰ ਨਿਧ, ਦੂਖ ਨਾ ਸਕੈ ਵਿਆਪ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਾਰ ਨਿਧ, ਦੂਖ ਨਾ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ। ਇਹ ਜਤਨ ਕਾਟ ਕਲ ਕਾਲ। ਰਹਾਉ। ਆਦ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੈ ਸਾਸਤ, ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਨ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਨ ਦੀਬਾਣ ਸਾਚਾ।
ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ ਹੈ ਜੀ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਜੋ ਅੰਮ੍ਰਿਤ ਵੇਲੇ ਪਾਵਨ ਉਪਦੇਸ਼ ਆਪਾਂ ਜੀਵਾਂ ਨੂੰ ਬਖਸ਼ਿਸ਼ ਕੀਤੇ ਹਨ। ਗੁਰੂ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਪਝੱਤਰ ਤੋਂ ਛੇ ਸੌ ਛਿਹੱਤਰ ਅੰਗ ਉੱਪਰ ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਿਰਪਾ ਬਖਸ਼ਿਸ਼ ਕਰਦੇ ਹਨ, ਜਿਸ ਵਿੱਚ ਗੁਰੂ ਸਾਹਿਬ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਧਿਆਉਣ ਅਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਧਿਆਉਣ ਦਾ ਲਾਹਾ ਲਾਭ ਕੀ ਹੈ, ਆਪਾਂ ਸਾਰਿਆਂ ਨੂੰ ਗੁਰੂ ਸਾਹਿਬ ਜੀ ਸਿੱਖਿਆ ਸਮਝ ਦਿੰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਦੀਨ ਦਾ ਭਾਵ ਗਰੀਬ। ਅਕਾਲ ਪੁਰਖ ਪਰਮਾਤਮਾ ਜਿਨ੍ਹਾਂ ਦੇ ਹਿਰਦੇ 'ਚ ਗਰੀਬੀ ਵਸੀ ਹੈ, ਜਿਨ੍ਹਾਂ ਨੇ ਨਿਮਰਤਾ ਵਸ ਹੋ ਕੇ ਨਿਮਾਣੇ ਬਣ ਕੇ ਝੁਕ ਕੇ ਪਰਮਾਤਮਾ ਅੱਗੇ ਬੇਨਤੀ ਕੀਤੀ ਹੈ। ਦੀਨ ਦਰਦ ਨਿਵਾਰ ਠਾਕੁਰ, ਪਰਮਾਤਮਾ ਦੀਨਾਂ ਦੇ ਦਰਦਾਂ ਨੂੰ ਨਿਵਾਰਨ ਵਾਲੇ ਮਾਲਕ ਹਨ। ਰਾਖੈ ਜਨ ਕੀ ਆਪ, ਤੇ ਆਪਣੇ ਪਿਆਰਿਆਂ ਦੀ ਆਪ ਲੱਜ ਪਤ ਉਹ ਪਰਮਾਤਮਾ ਅਕਾਲ ਪੁਰਖ ਰੱਖਦੇ ਹਨ। ਦੀਨ ਦਰਦ ਦੁੱਖ ਭੰਜਨਾ ਘਟ ਘਟ ਨਾਥ ਅਨਾਥ, ਸਰਣ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਉਹ ਅਕਾਲ ਪੁਰਖ ਪਰਮਾਤਮਾ ਦਇਆ ਕਰਦੇ ਐ, ਮਿਹਰ ਵਰਤਾਉਂਦੇ ਐ।
ਉਹ ਦੀਨਾਂ ਦੀ ਸਹਾਇਤਾ ਕਰਦੇ ਹੈ। ਜਿੱਥੋਂ ਇਹ ਪ੍ਰਗਟ ਹੁੰਦਾ ਹੈ ਪਾਵਨ ਗੁਰਬਾਣੀ ਦੀ ਵਿਚਾਰ ਤੋਂ ਕਿ ਜਿਸ ਵੀ ਗਰੀਬ ਨੇ ਉਹ ਪਰਮਾਤਮਾ ਦਾ ਆਸਰਾ ਤੱਕਿਆ ਤੇ ਅਕਾਲ ਪੁਰਖ ਨੇ ਉਹਦੀ ਮਦਦ ਕੀਤੀ, ਜਿੰਨੇ ਵੀ ਝੁੱਕ ਕੇ ਬੇਨਤੀ ਕੀਤੀ, ਕੇਵਲ ਮਨੁੱਖ ਨਹੀਂ। ਇਹਦੇ ਵਿੱਚ ਐਸੀ ਗੁਰਬਾਣੀ ਦਾ ਬਚਨ ਹੈ, ਮਹਾਰਾਜ ਕਹਿੰਦੇ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਨੂੰ ਜਦੋਂ ਕੋਈ ਹੋਰ ਜੀਵ ਵੀ ਭਾਵਨਾ ਨਾਲ ਯਾਦ ਕਰਦਾ ਹੈ ਨਾ, ਜਦੋਂ ਪੁਕਾਰ ਕਰਦਾ ਹੈ, ਤੇ ਅਕਾਲ ਪੁਰਖ ਵਾਹਿਗੁਰੂ ਉਹਦੇ ਵੀ ਬੰਧਨ ਕੱਟ ਦਿੰਦੇ ਹੈ, ਉਹਦੇ ਉੱਪਰ ਵੀ ਕਿਰਪਾ ਬਖਸ਼ਿਸ਼ ਵਰਤਾਉਂਦੇ ਹੈ। ਮਹਾਰਾਜ ਕਿਰਪਾ ਕਰਦੇ ਹੈ। ਜਦੋਂ ਪਟਨਾ ਸਾਹਿਬ ਦੀ ਧਰਤੀ ਤੇ ਜਾਂਦੇ ਹੈ, ਉਥੋਂ ਤੇ ਤਿੰਨ ਤਿੰਨ ਕੋਹ ਦੀ ਦੂਰੀ ਤੇ ਇੱਕ ਸਥਾਨ ਆਉਂਦਾ ਜਿਹਦਾ ਨਾਮ ਹੈ ਹਰੀਹਰ। ਉਸ ਸਥਾਨ ਤੇ ਕੱਤਕ ਦੀ ਪੂਰਨਮਾਸ਼ੀ ਨੂੰ ਬਹੁਤ ਵੱਡਾ ਇਕੱਠ ਹੁੰਦਾ ਹੈ, ਕਹਿ ਲਈਏ ਮੇਲਾ ਲੱਗਦਾ ਉੱਥੇ। ਉਥੋਂ ਦੀ ਘਟਨਾ ਹੈ ਕਿ ਜਦੋਂ ਇੱਕ ਹਾਥੀ ਨਦੀ ਦੇ ਕਿਨਾਰੇ ਪਾਣੀ ਪੀਣ ਵਾਸਤੇ ਆਉਂਦਾ, ਉਹਨੂੰ ਤੰਦੂਆ ਫੜ ਲੈਂਦਾ। ਜਿਹੜਾ ਇਹ ਜੀਵ ਦਾ, ਇਹ ਜਲ ਦੇ ਵਿੱਚ ਰਹਿਣ ਵਾਲਾ ਇੱਕ ਜੀਵ ਬੜਾ ਭਿਆਨਕ ਹੈ। ਇਹਦੇ ਸਰੀਰ ਦੇ ਆਸੇ-ਪਾਸੇ ਬੜੀਆਂ ਤੰਦਾਂ ਹੁੰਦੀਆਂ, ਬੜਾ ਇਹ ਇੱਕ ਖਤਰਨਾਕ ਜਿਹਾ ਜੀਵ ਹੁੰਦਾ ਹੈ, ਜਿਹੜਾ ਇਹਦੀ ਪਕੜ ਦੇ ਵਿੱਚ ਆ ਜਾਏ ਪਾਣੀ ਦੇ ਵਿੱਚ, ਉਹਦਾ ਬਚਣਾ ਬਹੁਤ ਮੁਸ਼ਕਲ ਹੈ। ਇਹ ਤੰਦੂਆ ਹਾਥੀ ਨੂੰ ਫੜ ਲੈਂਦਾ ਜਦੋਂ ਪਾਣੀ ਪੀਣ ਵਾਸਤੇ ਆਉਂਦਾ। ਪਾਤਸ਼ਾਹ ਕਹਿੰਦੇ ਨਾ, ਬਿਪਤ ਪਰੀ ਸਾਬੀ ਸੰਗ ਛਾੜਤ ਕੋ ਨਾ ਆਵਤ ਨੀਰੈ। ਜਿਸ ਹਾਥੀ ਦੀ ਜੰਗਲ 'ਚ ਚੱਲਦੀ ਸੀ, ਫਿਰ ਆਪਣੇ ਸੰਗੀ ਸਾਥੀ ਸਾਥ ਛੱਡ ਗਏ। ਕੁਝ ਸਮੇਂ ਵਾਸਤੇ ਕੋਈ ਜਲ ਪਾਣੀ ਕੋਈ ਜੰਗਲ ਦੇ ਵਿੱਚੋਂ ਤੋੜ ਕੇ ਲੈ ਆਉਣਾ ਤੇ ਕੁਝ ਨਾ ਕੁਝ ਉਹਨੇ ਛਕ ਲੈਣਾ, ਪਰ ਜਿਵੇਂ ਜਿਵੇਂ ਤੰਦੂਆ ਉਹਨੂੰ ਪਾਣੀ ਵਿੱਚ ਖਿੱਚ ਕੇ ਲਈ ਗਿਆ, ਉਵੇਂ ਉਵੇਂ ਸਾਰੇ ਸਾਥ ਛੱਡਦੇ ਗਏ ਵੀ ਇਹਨੇ ਆਪ ਤਾਂ ਮਰਨਾ ਹੀ ਹੈ, ਵੀ ਅਸੀਂ ਵੀ ਮਰ ਜਾਵਾਂਗੇ ਇਹਨੂੰ ਬਚਾਉਂਦੇ ਬਚਾਉਂਦੇ। ਫਿਰ ਉਸ ਸਮੇਂ ਅਕਾਲ ਪੁਰਖ ਪਰਮਾਤਮਾ ਦੀ ਮਿਹਰ ਜਿਵੇਂ ਹੁੰਦੀ ਹੈ, ਉਹ ਹਾਥੀ ਵਿਲਕਦਾ ਹੈ, ਕਰਲਾਉਂਦਾ ਹੈ ਤੇ ਇੱਕ ਕਮਲ ਦਾ ਫੁੱਲ ਕਹਿੰਦੇ ਰੁੜਿਆ ਆਉਂਦਾ ਹੈ ਨਦੀ ਦੇ ਵਿੱਚ, ਗੰਗਾ ਨਦੀ ਹੈ। ਕਮਲ ਦਾ ਫੁੱਲ ਰੁੜਿਆ ਆਉਂਦਾ ਹੈ, ਜਦੋਂ ਕਮਲ ਦੇ ਫੁੱਲ ਨੂੰ ਵੇਂਹਦਾ ਉਹਨੂੰ ਆਪਣੀ ਸੁੰਡ ਨਾਲ ਪਕੜ ਲੈਂਦਾ ਹੈ। ਸੁੰਡ ਦੇ ਨਾਲ ਕਮਲ ਦੇ ਫੁੱਲ ਨੂੰ ਫੜ ਕੇ ਫਿਰ ਤਾਂਹ ਨੂੰ ਚੁੱਕ ਕੇ ਪਰਮਾਤਮਾ ਵੱਲ ਨੂੰ ਕਰਕੇ ਰੱਬ ਵੱਲ ਨੂੰ ਉਹਨੇ ਇੱਕ ਪੁਕਾਰ ਕੀਤੀ ਕਿ ਹੇ ਭਗਵਾਨ ਅਕਾਲ ਪੁਰਖ ਜੀ, ਮੇਰੇ ਤੇ ਕਿਰਪਾ ਕਰੋ, ਅੱਜ ਮੇਰੇ ਸੰਗੀ ਸਾਥੀ ਜਿਨ੍ਹਾਂ ਤੇ ਮੈਨੂੰ ਮਾਣ ਸੀ, ਅੱਜ ਉਹ ਮੇਰਾ ਸਾਥ ਛੱਡ ਗਏ ਐ। ਮੈਂ ਇਸ ਤੰਦੂਏ ਦੀ ਗ੍ਰਿਫਤ ਦੇ ਵਿੱਚ ਹੈ ਤੇ ਹੁਣ ਤੁਹਾਡੇ ਤੋਂ ਬਿਨਾਂ ਬਿਨਾਂ ਮੈਨੂੰ ਕੋਈ ਬਚਾ ਨਹੀਂ ਸਕਦਾ। ਪਰਮਾਤਮਾ ਅੱਗੇ ਪੁਕਾਰਾਂ ਕੀਤੀਆਂ, ਅਕਾਲ ਪੁਰਖ ਪਰਮਾਤਮਾ ਦੇ ਅੱਗੇ ਜੋਦੜੀਆਂ ਕੀਤੀਆਂ, ਬੇਨਤੀਆਂ ਕੀਤੀਆਂ ਤੇ ਪਰਮਾਤਮਾ ਨੇ ਸੁਦਰਸ਼ਨ ਚੱਕਰ ਦੇ ਨਾਲ ਉਹ ਤੰਦੂਏ ਦੀਆਂ ਤੰਦਾਂ ਕੱਟ ਦਿੱਤੀਆਂ ਤੇ ਹਾਥੀ ਨੂੰ ਆਜ਼ਾਦ ਕਰ ਦਿੱਤਾ। ਉਹ ਪਾਣੀ ਦੇ ਵਿੱਚੋਂ ਬਾਹਰ ਆਉਂਦਾ ਹੈ, ਸੁੱਖ ਹਾਸਲ ਕਰਦਾ। ਜਦੋਂ ਉਹਨੇ ਬੇਨਤੀ ਕੀਤੀ, ਅਰਦਾਸ ਕੀਤੀ, ਇਹਦਾ ਜ਼ਿਕਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀ ਵੀ ਕਰਦੇ ਆ। ਮਹਾਰਾਜ ਕਹਿੰਦੇ ਆ ਕਿ ਮਹਿਮਾ ਨਾਮ ਕਹਾਂ ਲੋ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਕਿ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਮਹਿਮਾ ਮਹਾਰਾਜ ਕਹਿੰਦੇ ਕਿੰਨੀ ਕੁ ਕਰੀਏ। ਜਦੋਂ ਹਾਥੀ ਨੇ ਪਰਮਾਤਮਾ ਦਾ ਨਾਮ ਲਿਆ ਤੇ ਉਹ ਬੰਧਨ ਦੇ ਵਿੱਚੋਂ ਛੁੱਟ ਗਿਆ। ਤੰਦੂਏ ਦੀਆਂ ਪਰਮਾਤਮਾ ਨੇ ਤੰਦਾਂ ਕੱਟ ਦਿੱਤੀਆਂ, ਉਹ ਆਜ਼ਾਦ ਹੋ ਗਿਆ। ਇੱਕ ਜਾਨਵਰ ਸੀ। ਤੇ ਭਾਈ ਜੇ ਤੂੰ ਪਰਮਾਤਮਾ ਦੇ ਅੱਗੇ ਬੇਨਤੀ ਕਰੇਂਗਾ ਤੇ ਅਕਾਲ ਪੁਰਖ ਤੇਰੇ ਤੇ ਕਿਰਪਾ ਕਿਉਂ ਨਾ ਕਰਨਗੇ। ਉਹ ਸਦਾ ਹੀ ਦੀਨਾਂ ਦੀ, ਜਿਨ੍ਹਾਂ ਦੀ ਕੋਈ ਨਹੀਂ ਨਾ ਸੁਣਦਾ, ਜੇ ਉਹ ਪਰਮਾਤਮਾ ਦੇ ਅੱਗੇ ਬੇਨਤੀ ਕਰਨ ਤੇ ਪਰਮਾਤਮਾ ਉਹਨਾਂ ਦੀ ਕੋਲ ਹੋ ਕੇ ਸੁਣਦਾ। ਬਸ ਉਹ ਬੇਨਤੀ ਦਿਲੋਂ ਹੋਣੀ ਚਾਹੀਦੀ ਹੈ, ਭਾਵਨਾ ਨਾਲ ਹੋਣੀ ਚਾਹੀਦੀ ਹੈ, ਪ੍ਰਵਾਨ ਹੋ ਜਾਂਦੀ ਹੈ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹ ਅਰਦਾਸ, ਉਹ ਬੇਨਤੀ ਜਿਹੜੀ ਦਿਲ ਤੋਂ ਕੀਤੀ ਜਾਂਦੀ ਹੈ। ਪਰ ਕਿਸੇ ਨੇ ਬੜਾ ਸੋਹਣਾ ਜ਼ਿਕਰ ਕੀਤਾ ਹੈ, ਕਹਿੰਦਾ ਹੈ ਪ੍ਰਵਾਨ ਹੋਤੀ ਹੈ ਉਹ ਅਰਦਾਸ ਜੋ ਦਿਲ ਸੇ ਹੋਤੀ ਹੈ, ਮਗਰ ਮੁਸ਼ਕਲ ਤੋਂ ਇਹ ਹੈ ਜੇ ਬੜੀ ਮੁਸ਼ਕਲ ਸੇ ਹੋਤੀ ਹੈ। ਗੱਲ ਤੇ ਇੱਥੇ ਮੁੱਕਦੀ ਹੈ, ਬੜੀ ਮੁਸ਼ਕਲ ਨਾਲ ਦਿਲ ਦੀਆਂ ਤਾਰਾਂ ਉਹ ਪਰਮਾਤਮਾ ਨਾਲ ਜੁੜਦੀਆਂ, ਪਰ ਜਿਸ ਦਿਨ ਇਹ ਸਾਂਝ ਜੁੜ ਜਾਂਦੀ ਪਰਮਾਤਮਾ ਦੇ ਨਾਲ, ਉਸ ਦਿਨ ਤਾਂ ਫਿਰ ਇੱਕ ਮਨ ਦੇ ਵਿੱਚ ਵਿਚਾਰ ਆਉਣ ਦੀ ਗੱਲ ਹੁੰਦੀ ਹੈ, ਅਕਾਲ ਪੁਰਖ ਪਰਮਾਤਮਾ ਪੂਰੀ ਕਰ ਦਿੰਦੇ ਆ। ਮਹਾਰਾਜ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਹਨ, ਉਹ ਆਪਣੇ ਪਿਆਰਿਆਂ ਦੀ ਆਪ ਲੱਜ ਰੱਖਦੇ ਜਿਹੜੇ ਉਹਦੇ ਆਸਰੇ ਵਿੱਚ ਹੋ ਗਏ ਹੈ। ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਵਿਆਪ। ਮਹਾਰਾਜ ਜੀ ਕਿਰਪਾ ਕਰਦੇ ਭਾਈ, ਤਰਨ ਦਾ ਭਾਵ ਜਹਾਜ਼, ਅਕਾਲ ਪੁਰਖ ਪਰਮਾਤਮਾ ਤਰਨ ਤਾਰਨ ਹੈ, ਭਾਵ ਇਸ ਸੰਸਾਰ ਦੇ ਵਿੱਚੋਂ, ਸੰਸਾਰ ਸਾਗਰ ਦੇ ਵਿੱਚੋਂ ਤਾਰਨ ਵਾਲਾ ਜਹਾਜ਼ ਹੈ ਪਰਮਾਤਮਾ ਦਾ ਨਾਮ। ਦੁੱਖ ਨਾ ਸਕੇ ਵਿਆਪ, ਉਹ ਪਰਮਾਤਮਾ ਸੁੱਖਾਂ ਦਾ ਖਜ਼ਾਨਾ ਹੈ ਜਿਹੜਾ ਉਹਦੀ ਸ਼ਰਨ ਦੇ ਵਿੱਚ ਉਹਨੂੰ ਦੁੱਖ ਨਹੀਂ ਵਿਆਪਦੇ, ਉਹਨੂੰ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਮਹਾਰਾਜ ਕਿਰਪਾ ਕਰਦੇ, ਅਕਾਲ ਪੁਰਖ ਦਰਦ ਦੁੱਖ ਨਿਵਾਰ ਦਿੰਦੇ ਆਪਣੇ ਪਿਆਰਿਆਂ ਦੇ, ਉਹਨਾਂ ਦੇ ਸੰਗੀ ਸਾਥੀ ਬਣ ਜਾਂਦੇ ਐ, ਉਹਨਾਂ ਦੇ ਉੱਪਰ ਕਿਰਪਾ ਬਖਸ਼ਿਸ਼ ਕਰਦੇ ਐ, ਕਿਉਂਕਿ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਹਾਜ਼ ਹੈ। ਨਾਨਕ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ।
ਜਦੋਂ ਕੋਈ ਭਾਵਨਾ ਨਾਲ ਸਿਮਰਦਾ ਤੇ ਗੁਰੂ ਸਾਹਿਬ ਆਪ ਕਿਰਪਾ ਕਰਦੇ ਆ, ਨਾਮ ਦੇ ਜਹਾਜ਼ ਤੇ ਚੜ੍ਹਾ ਦਿੰਦੇ ਆ। ਇਹ ਤੇ ਅਕਾਲ ਪੁਰਖ ਪਰਮਾਤਮਾ ਦੀਆਂ ਬਖਸ਼ਿਸ਼ਾਂ ਹੈ। ਇਹ ਤੇ ਗੁਰੂ ਸਾਹਿਬ ਨੇ ਜਹਾਜ਼ ਬਣਾਇਆ ਹੈ ਤੇ ਜਿਨ੍ਹਾਂ ਦੇ ਭਾਗ ਵੱਡੇ ਹੁੰਦੇ ਐ ਉਹ ਨਾਮ ਰੂਪੀ ਜਹਾਜ਼ ਤੇ ਸਵਾਰ ਹੋ ਜਾਂਦੇ, ਜਿਹੜੇ ਪਾਪੀ ਹੁੰਦੇ ਉਹ ਰਹਿ ਜਾਂਦੇ। ਇਹ ਮਹਾਰਾਜ ਸਾਹਿਬ ਅੱਗੇ ਬੇਨਤੀ ਕਰਿਆ ਕਰੀਏ, ਸਤਿਗੁਰੂ ਸਾਡੇ ਭਾਗ ਉਜਲੇ ਹੋ ਜਾਣ, ਅਸੀਂ ਤੁਹਾਡੀ ਬਖਸ਼ਿਸ਼ ਕੀਤੀ ਹੋਈ ਨਾਮ ਰੂਪੀ ਜਹਾਜ਼ ਤੇ ਸਵਾਰ ਹੋ ਕੇ ਆ ਸੰਸਾਰ ਸਾਗਰ ਨੂੰ ਪਾਰ ਲੰਘ ਜਾਈਏ। ਅੱਗੇ ਪਾਤਸ਼ਾਹ ਕਿਰਪਾ ਕਰਦੇ, ਸਾਧੂ ਸੰਗ ਭਜੋ ਗੋਪਾਲ, ਕਿ ਭਾਈ ਸਾਧੂ ਸੰਗ, ਗੁਰਸਿੱਖਾਂ ਦੀ ਸਾਧੂ ਦੀ ਸੰਗਤ ਦੇ ਵਿੱਚ ਗੋਪਾਲ ਧਰਤੀ ਨੂੰ ਪਾਲਣ ਵਾਲੇ ਪਰਮਾਤਮਾ ਦਾ ਨਾਮ ਜਪਣਾ ਕਰ, ਉਹ ਪਰਮਾਤਮਾ ਨੂੰ ਧਿਆਉਣਾ ਕਰ, ਕਿਉਂਕਿ ਪਾਤਸ਼ਾਹ ਕਹਿੰਦੇ ਆਨ ਸੰਜਮ ਕਿਛ ਨਾ ਸੂਝੈ, ਇਹ ਯਤਨ ਕਾਟ ਕਲ ਕਾਲ, ਕਿ ਇਸ ਤੋਂ ਬਿਨਾਂ ਆਨ ਸੰਜਮ ਹੋਰ ਜਿਹੜਾ ਯਤਨ ਹੈ ਕੋਈ ਕਿਛ ਨਾ ਸੂਝੈ, ਕੋਈ ਐਸਾ ਯਤਨ ਸੁੱਝਦਾ ਨਹੀਂ ਹੈ ਜਿਹਦੇ ਨਾਲ ਬੰਧਨ ਕੱਟੇ ਜਾਣ, ਜਿਹਦੇ ਨਾਲ ਪਾਰ ਉਤਾਰਾ ਹੋ ਜਾਏ, ਕੇਵਲ ਸਤ ਸੰਗਤ ਹੈ। ਮਹਾਰਾਜ ਕਹਿੰਦੇ ਇਹ ਯਤਨ ਕਾਟ ਕਲ ਕਾਲ, ਇਹ ਯਤਨ ਕੀਤਿਆਂ ਪਾਤਸ਼ਾਹ ਕਹਿੰਦੇ ਐ ਕਿ ਕਾਲ ਦੇ, ਮਹਾਰਾਜ ਕਹਿੰਦੇ ਕਲਪਨਾ ਦੇ ਬੰਧਨ ਜਿਹੜੇ ਉਹ ਸੰਸਾਰ ਦੇ ਵਿੱਚੋਂ ਕੱਟੇ ਜਾਂਦੇ ਆ। ਕਲਪਨਾ ਬੰਦੇ ਦੀ ਮਨ ਦੇ ਵਿੱਚ ਵੀ ਸ਼ਾਇਦ ਸੰਸਾਰ ਹੀ ਸੱਚ ਹੈ, ਬੰਦਾ ਸੰਸਾਰ ਦੇ ਬੰਧਨਾਂ 'ਚ ਪੈ ਗਿਆ, ਬੰਦਾ ਸੰਸਾਰ ਦੇ ਵੱਸ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਇੱਥੇ ਕਲ ਭਾਵ ਆ ਕਲਯੁਗ ਦੇ ਜਿਹੜੇ ਕਲਪਨਾ ਦੇ ਬੰਧਨ ਪਏ, ਕਾਲ ਮੌਤ ਤੇ ਜੰਮਣ ਮਰਨ ਦੇ ਬੰਧਨ, ਇਹ ਸਭ ਕੱਟੇ ਜਾਂਦੇ ਐ। ਇਹਦੇ ਤੋਂ ਬਿਨਾਂ ਪਾਤਸ਼ਾਹ ਕਹਿੰਦੇ ਵੀ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਵੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ, ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਹਰ ਕੀਰਤ ਸਤ ਸੰਗਤ ਹੈ ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲੇਖੇ ਕਾ ਲਹਿਣਾ। ਅਕਾਲ ਪੁਰਖ ਪਰਮਾਤਮਾ ਦੀ ਸੱਚ ਦੀ ਸੰਗਤ ਕਰਨੀ ਸਭ ਤੋਂ ਵੱਡਾ ਕਰਮ ਹੈ ਪਰਮਾਤਮਾ ਨੂੰ ਪ੍ਰਾਪਤ ਕਰਨ ਵਾਸਤੇ। ਪਾਤਸ਼ਾਹ ਕਹਿੰਦੇ ਯਤਨ ਇਹ ਕਰਨਾ ਚਾਹੀਦਾ, ਬਾਕੀ ਯਤਨ ਪਾਤਸ਼ਾਹ ਕਹਿੰਦੇ ਵਿਅਰਥ ਹਨ। ਰਹਾਉ ਦਾ ਵਿਸ਼ਰਾਮ ਦੇ ਕੇ ਗੁਰੂ ਸਾਹਿਬ ਦਇਆ ਕਰਦੇ, ਆਦ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਏ। ਉਹ ਅਕਾਲ ਪੁਰਖ ਪਰਮਾਤਮਾ ਮਹਾਰਾਜ ਕਹਿੰਦੇ ਆਦ ਅੰਤ ਦਇਆਲ ਪੂਰਨ, ਆਦਿ ਭਾਵ ਜਦੋਂ ਸੰਸਾਰ ਦੀ ਉਤਪਤੀ ਨਹੀਂ ਵੀ ਹੋਈ ਸੀ ਤੇ ਅੰਤ ਜਦੋਂ ਸੰਸਾਰ ਨਹੀਂ ਵੀ ਰਹੇਗਾ, ਅਕਾਲ ਪੁਰਖ ਪਰਮਾਤਮਾ ਸਦਾ ਵਾਸਤੇ ਪੂਰਨ ਹੀ ਰਹੇਗਾ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਉਹ ਪਰਮਾਤਮਾ ਸਦਾ ਵਾਸਤੇ ਪੂਰਨ ਹੈ, ਸਦਾ ਵਾਸਤੇ ਦਇਆਲ ਦਿਆਲੂ ਹੈ। ਤ੍ਰੇਤੇ ਦੀ ਗੱਲ ਕਰੀਏ, ਦੁਆਪਰ ਦੀ, ਵੱਖ-ਵੱਖ ਯੁੱਗਾਂ ਵਿੱਚ ਵੱਖ-ਵੱਖ ਭਗਤ ਹੋਏ। ਧਰੂ ਸਾਹਿਬ ਜੀ, ਸੁਦਾਮਾ, ਭਗਤ ਪ੍ਰਹਿਲਾਦ ਸਾਹਿਬ ਜੀ, ਹੋਰ ਪਤਾ ਹੀ ਨਹੀਂ ਕਿੰਨੇ, ਜਿਨ੍ਹਾਂ ਨੇ ਪਰਮਾਤਮਾ ਅੱਗੇ ਬੇਨਤੀ ਕੀਤੀ ਤੇ ਦਇਆ ਕਰਕੇ ਪਰਮਾਤਮਾ ਨੇ ਉਹਨਾਂ ਦੀ ਰੱਖਿਆ ਕੀਤੀ। ਜਿਹਦੇ ਵੱਲ ਰੱਬ ਹੋ ਗਿਆ, ਭਾਵੇਂ ਦੁਨੀਆ ਦੀ ਤਾਕਤ ਇਕੱਠੀ ਹੋ ਕੇ ਚਾਹੇ ਵੀ ਉਹਦਾ ਨੁਕਸਾਨ ਕਰ ਲਈਏ, ਜਿਹਨੂੰ ਰੱਬ ਰੱਖਣ ਤੇ ਆ ਜਾਏ ਉਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਹ ਅਕਾਲ ਪੁਰਖ ਪਰਮਾਤਮਾ ਦੀਆਂ ਬਖਸ਼ਿਸ਼ਾਂ ਉਹਨਾਂ ਦੇ ਉੱਤੇ ਹੋਈਆਂ। ਭਗਤ ਪ੍ਰਹਿਲਾਦ ਸਾਹਿਬ ਜੀ ਦੇ ਉੱਪਰ ਕਿਤੇ ਇੱਕ ਜ਼ੁਲਮ ਹੋਇਆ, ਬਹੁਤ ਜ਼ੁਲਮ ਕੀਤੇ। ਪਹਾੜੀ ਤੋਂ ਸੁੱਟ ਦੇਣਾ, ਸਮੁੰਦਰ ਦੇ ਵਿੱਚ ਡੋਬਣ ਦਾ ਯਤਨ ਕਰਨਾ, ਨਦੀਆਂ ਵਿੱਚ, ਤੇ ਜ਼ਹਿਰੀਲੇ ਜੀਵ, ਸੱਪ, ਐਸੇ ਜੀਵਾਂ ਦੇ ਬੰਦ ਕਮਰੇ ਦੇ ਵਿੱਚ ਜੀਵ ਛੱਡ ਕੇ ਉੱਥੇ ਭਗਤ ਸਾਹਿਬ ਜੀ ਨੂੰ ਬੰਦ ਰੱਖਣਾ, ਪਰ ਪਰਮਾਤਮਾ ਦੇ ਪ੍ਰਤਾਪ ਦੇ ਨਾਲ ਉਹ ਜੀਵ ਵਸ ਵਿੱਚ ਹੋ ਜਾਣੇ। ਤੇ ਜੇ ਪਹਾੜ ਤੋਂ ਸੁੱਟਣਾ, ਕਿਸੇ ਰੁੱਖ ਨੇ ਬੁੱਝ ਲੈਣਾ ਤੇ ਤਾਂ ਬਚ ਜਾਣਾ, ਜੇ ਪਾਣੀ 'ਚ ਸੁੱਟਣਾ ਤੇ ਛੱਲਾਂ ਨੇ ਫਿਰ ਭਗਤ ਸਾਹਿਬ ਜੀ ਨੂੰ ਬਾਹਰ ਲੈ ਆਉਣਾ। ਤੇ ਜੇ ਹੋਲਕਾ ਅੱਗ ਤੇ ਬਹਿ ਕੇ ਸਾੜਨ ਦਾ ਯਤਨ ਕਰਨ ਲੱਗੀ, ਜਿਹਨੂੰ ਸ਼ਿਵਜੀ ਭਗਵਾਨ ਦੇ ਕੋਲੋਂ ਇੱਕ ਚਾਦਰ ਪ੍ਰਾਪਤ ਹੋਈ ਸੀ ਜਿਹਨੂੰ ਤਨ ਤੇ ਢੱਕ ਲੈਂਦੀ ਸੀ ਤੇ ਉਹਨੂੰ ਅੱਗ ਸਾੜ ਨਹੀਂ ਸੀ ਸਕਦੀ। ਉਹਨੇ ਆਪਣੇ ਭਰਾ ਹਰਨਾਕਸ਼ ਨੂੰ ਆਖਿਆ ਵੀ ਮੈਂ ਆਪਣੇ ਭਤੀਜੇ ਨੂੰ ਬੁੱਕਲ 'ਚ ਲੈ ਕੇ ਬਹਿ ਜਾਵਾਂਗੀ, ਮੇਰੇ ਤੇ ਚਾਦਰ ਹੋਵੇਗੀ, ਮੇਰਾ ਮੇਰਾ ਕੁਝ ਵਿਗੜੇਗਾ ਨਹੀਂ ਤੇ ਪ੍ਰਹਿਲਾਦ ਸੜ ਜਾਏਗਾ, ਸਵਾਹ ਹੋ ਜਾਏਗਾ। ਤੇ ਹੋਲਕਾ ਜਦੋਂ ਹੰਕਾਰ ਦੇ ਵਿੱਚ ਉਹ ਬਣਾ ਕੇ ਲੱਕੜ ਦੀ ਚਿਖਾ ਉੱਤੇ ਬੈਠੀ, ਪਰਮਾਤਮਾ ਨੇ ਖੇਡ ਵਰਤਾਈ, ਇੱਕੋ ਹਵਾ ਦਾ ਬੁੱਲਾ ਆਉਂਦਾ, ਚਾਦਰ ਭਗਤ ਸਾਹਿਬ ਤੇ ਪੈ ਜਾਂਦੀ ਹੈ, ਹੋਲਕਾ ਸੜ ਕੇ ਸਵਾਹ ਹੋ ਜਾਂਦੀ, ਜਿੱਥੋਂ ਹੋਲੀ ਦਾ ਤਿਉਹਾਰ ਬਣਦਾ ਹੈ। ਇਹ ਹੋਲੀ ਦਾ ਤਿਉਹਾਰ ਹੋਲਕਾ ਦਹਨ ਉਦੋਂ ਉਸ ਸਮੇਂ ਤੋਂ ਮਨਾਇਆ ਜਾਂਦਾ ਹੈ, ਮੁਲਤਾਨ ਦੀ ਧਰਤੀ ਤੋਂ ਇਹ ਸ਼ੁਰੂ ਹੋਇਆ ਹੈ ਤਿਉਹਾਰ। ਪਹਿਲਾਂ ਲੋਕੀ ਉਹ ਚਿਖਾ ਬਾਲ ਕੇ ਉਹਦੀ ਸਵਾਹ ਦੇ ਨਾਲ ਇੱਕ ਦੂਜੇ ਦੇ ਉੱਤੇ ਸਵਾਹ ਪਾਇਆ ਕਰਦੇ ਸਨ। ਫਿਰ ਸਿਆਣੇ ਪੁਰਸ਼ਾਂ ਨੇ ਉਹਦਾ ਰੰਗ ਰੂਪ ਬਦਲ ਦਿੱਤਾ ਵੀ ਉਹ ਤਿਉਹਾਰ ਚਲੋ ਮਨਾਉਣਾ ਚਾਹੀਦਾ, ਪਰ ਇੱਕ ਦੂਜੇ ਦੇ ਸਿਰ ਦੇ ਵਿੱਚ ਇਸ ਤਰ੍ਹਾਂ ਸਵਾਹ ਪਾਉਣੀ ਇਹ ਚੰਗੀ ਗੱਲ ਨਹੀਂ ਹੈ। ਫਿਰ ਰੰਗ ਗੁਲਾਲ ਜਿਹੜੇ ਹੈ ਇਹਨਾਂ ਨਾਲ ਹੋਲੀ ਖੇਡਣੀ ਸ਼ੁਰੂ ਕਰ ਦਿੱਤੀ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਤਾਂ ਇਹ ਵਾਰੇ ਨਿਆਰੇ ਕਰ ਦਿੱਤੇ। ਸਤਿਗੁਰਾਂ ਆਖਿਆ, ਲੋਕ ਔਰਨ ਕੀ ਹੋਲੀ ਸਿੰਘੋਂ ਕਾ ਹੋਲਾ। ਹੋਲੀ ਹੋਰਾਂ ਦੀ ਹੈ, ਗੁਰੂ ਕੇ ਖਾਲਸੇ ਦਾ ਹੋਲਾ। ਹੋਲੀ ਦਾ ਭਾਵ ਸੀ ਹੋਲਕਾ ਦਹਿਨ।
ਜਿਸ ਦਿਨ ਹੋਲਕਾ ਸੜ ਕੇ ਸੁਆਹ ਹੋਈ ਸੀ ਪ੍ਰਹਿਲਾਦ ਸਾਹਿਬ ਜੀ ਨੂੰ ਖਤਮ ਕਰਦਿਆਂ ਕਰਦਿਆਂ, ਤੇ ਹੋਲੇ ਦਾ ਭਾਵ ਹੁੰਦਾ ਹੱਲਾ ਕਰਨਾ, ਭਾਵ ਹਮਲਾ ਕਰਨਾ। ਕੋਈ ਚੜ੍ਹਾਈ ਕਰਕੇ ਆਉਂਦਾ ਹੈ ਤੇ ਉਹਦਾ ਸਾਹਮਣਾ ਕਰਨਾ। ਮਹੱਲਾ ਭਾਵ ਜਿਹੜਾ ਸਿੰਘ ਖੇਡਦੇ ਹੁੰਦੇ ਘੋੜਿਆਂ ਤੇ ਕਿੱਲੇ ਪੁੱਟਦੇ, ਜੌਹਰ ਵਿਖਾਉਂਦੇ ਆ, ਗੱਤਕੇਬਾਜ਼ੀ। ਪਾਤਸ਼ਾਹ ਨੇ ਵੱਖਰਾ ਰੂਪ ਦੇ ਦਿੱਤਾ ਪੰਥ ਨੂੰ। ਮਹਾਰਾਜ ਨੇ ਆਖਿਆ ਸਾਡਾ ਖਾਲਸਾ ਇਸ ਤਰ੍ਹਾਂ ਹੋਲੇ ਮਹੱਲੇ ਖੇਡੇਗਾ। ਸੋ ਭਗਤ ਪ੍ਰਹਿਲਾਦ ਸਾਹਿਬ ਜੀ ਨੂੰ ਫਿਰ ਪਰਮਾਤਮਾ ਨੇ ਰੱਖ ਲਿਆ। ਜਿਹਨੂੰ ਵਰ ਮਿਲਿਆ ਸੀ, ਜਿਹਦੇ ਕੋਲ ਉਹ ਵਸਤੂ ਸੀ, ਚਾਦਰ ਸੀ, ਉਹ ਸੜ ਕੇ ਸੁਆਹ ਹੋ ਗਈ ਕਿਉਂਕਿ ਹੰਕਾਰ ਆ ਗਿਆ। ਤੇ ਫਿਰ ਜਦੋਂ ਤੱਤੇ ਥੰਮ ਨੂੰ ਗਲ ਨਾਲ ਲਾ ਲਿਆ, ਉਦੋਂ ਫਿਰ ਜਦੋਂ ਹਰਨਾਕਸ਼ ਨੇ ਮਿਆਨ ਚੋਂ ਕੱਢ ਕੇ ਤਲਵਾਰ ਮਾਰੀ, ਭਗਤ ਸਾਹਿਬ ਫੁਰਤੀ ਨਾਲ ਪਾਸੇ ਹੁੰਦੇ ਤੇ ਥੰਮ ਤੇ ਵੱਜਦੀ ਉਹ ਤਲਵਾਰ, ਥੰਮ ਦੋ ਟੋਟੇ ਹੋ ਜਾਂਦਾ ਤੇ ਵਿੱਚੋਂ ਨਰਸਿੰਘ ਦੇ ਰੂਪ ਵਿੱਚ ਅਕਾਲ ਪੁਰਖ ਪਰਮਾਤਮਾ ਪੈਦਾ ਹੁੰਦੇ ਐ। ਅੱਧਾ ਸਰੀਰ ਸ਼ੇਰ ਦਾ, ਅੱਧਾ ਬੰਦੇ ਦਾ, ਤੇ ਪਰਮਾਤਮਾ ਫਿਰ ਉਹਨੂੰ ਆਪਣੇ ਬਹਿ ਕੇ ਦਹਲੀਜ਼ ਦੇ ਵਿੱਚ ਘਰ ਦੀ ਤੇ ਰੱਖ ਕੇ ਉਹਨੂੰ ਆਪਣੇ ਗੋਡਿਆਂ ਦੇ ਉੱਪਰ ਤੇ ਆਪਣੇ ਨਹੁੰਆਂ ਦੇ ਨਾਲ ਉਹਨੂੰ ਵਿੱਚੋਂ ਪਾੜਦੇ, ਇਸ ਤਰ੍ਹਾਂ ਹਰਨਾਕਸ਼ ਦਾ ਖਾਤਮਾ ਕਰਦੇ। ਉਹਨੂੰ ਵਰ ਮਿਲਿਆ ਸੀ ਨਾ, ਨਾ ਅੰਦਰ ਮਰਾਂ, ਨਾ ਬਾਹਰ, ਨਾ ਧਰਤੀ ਤੇ, ਨਾ ਆਕਾਸ਼ ਤੇ, ਨਾ ਜਾਨਵਰ ਤੋਂ, ਨਾ ਬੰਦੇ ਤੋਂ, ਨਾ ਸ਼ਸਤਰ ਨਾਲ, ਨਾ ਅਸਤਰ ਦੇ ਨਾਲ, ਨਾ ਤੇ ਪਰਮਾਤਮਾ ਨੇ ਨਾ ਸ਼ਸਤਰ ਨਾਲ, ਨਾ ਅਸਤਰ ਨਾਲ, ਨਹੁੰਆਂ ਨਾਲ ਪਾੜਿਆ। ਨਾ ਬੰਦਾ ਸੀ, ਨਾ ਜਾਨਵਰ ਸੀ, ਅੱਧਾ ਸਰੀਰ ਮਨੁੱਖ ਦਾ, ਅੱਧਾ ਸ਼ੇਰ ਦਾ, ਨਾ ਬਾਹਰ ਸਨ, ਨਾ ਅੰਦਰ ਸਨ। ਅਕਾਲ ਪੁਰਖ ਪਰਮਾਤਮਾ ਨੇ ਘਰ ਦੀ ਦਹਿਲੀਜ਼ ਤੇ ਖਤਮ ਕੀਤਾ। ਨਾ ਦਿਨ ਸੀ, ਨਾ ਰਾਤ ਸੀ, ਦੁਪਹਿਰ ਜੇ ਦਾ ਸਮਾਂ ਸੀ, ਜਿਹੜਾ ਸ਼ਾਮ ਸੀ, ਸ਼ਾਮ ਦਾ ਸਮਾਂ ਸੀ, ਤੇ ਅਕਾਲ ਪੁਰਖ ਪਰਮਾਤਮਾ ਨੇ ਉਦੋਂ ਖਤਮ ਕੀਤਾ। ਨਾ ਧਰਤੀ ਸੀ, ਨਾ ਅਸਮਾਨ ਸੀ। ਪਰਮਾਤਮਾ ਅਕਾਲ ਪੁਰਖ ਨੇ ਦਹਿਲੀਜ਼ ਵਿੱਚ ਬਹਿ ਕੇ ਆਪਣੇ ਪੱਟਾਂ ਤੇ ਉਹਨੂੰ ਲੰਮਾ ਪਾ ਕੇ ਉਹਨੂੰ ਵਿੱਚੋਂ ਪਾੜਿਆ। ਉਹਦੀ ਵੀ ਕੀਤੀ ਪੁਗਾ ਦਿੱਤੀ ਤੇ ਭਗਤ ਦੀ ਵੀ ਲਾਜ ਰੱਖ ਦਿੱਤੀ ਪਰਮਾਤਮਾ ਨੇ। ਇਹ ਅਕਾਲ ਪੁਰਖ ਪਰਮਾਤਮਾ ਦੇ ਘਰ ਦੀਆਂ ਬਖਸ਼ਿਸ਼ਾਂ ਹਨ। ਜਿਹੜਾ ਉਹਦੇ ਦਰ ਤੇ ਝੁਕਦਾ ਹੈ, ਉਹਦੇ ਦਰ ਨੂੰ ਸਮਰਪਿਤ ਹੋ ਜਾਂਦਾ ਹੈ। ਫਿਰ ਸਦਾ ਵਾਸਤੇ ਆਦ ਅੰਤ ਦਿਆਲ ਪੂਰਨ, ਉਹ ਆਦ ਤੋਂ ਲੈ ਕੇ ਅੰਤ ਤੱਕ ਦਿਆਲਤਾ ਵਰਤਾਉਂਦੇ ਹੈ। ਦਇਆਵਾਨ ਹੈ ਪਰਮਾਤਮਾ ਵਾਹਿਗੁਰੂ, ਤਿਸ ਬਿਨ ਅਵਰ ਨਾ ਕੋਈ, ਤੇ ਉਹਦੇ ਤੋਂ ਬਿਨਾਂ ਉਹਦੇ ਵਰਗਾ ਹੈ ਕੋਈ ਨਹੀਂ। ਉਸ ਸਮਰੱਥਾ ਦੇ ਮਾਲਕ ਕੇਵਲ ਅਕਾਲ ਪੁਰਖ ਪਰਮਾਤਮਾ ਜੀ ਆਪ ਹੀ ਹਨ। ਆਦ ਮੱਧ ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨਾ ਕੋਈ, ਉਹਦੇ ਬਿਨਾਂ ਕੋਈ ਹੋਰ ਨਹੀਂ ਹੈ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਮਹਾਰਾਜ ਕਹਿੰਦੇ ਬੰਦਿਆ ਸਮਾਂ ਮਿਲਿਆ, ਆਪਣਾ ਜੰਮਣਾ ਮਰਨਾ ਨਿਵਾਰ ਲੈ, ਜੰਮਣ ਮਰਨ ਤੋਂ ਮੁਕਤ ਹੋ ਜਾ। ਕਿਵੇਂ? ਹਰ ਜਪ, ਪਰਮਾਤਮਾ ਦੇ ਨਾਮ ਨੂੰ ਜਪ ਕੇ ਸਿਮਰ ਸੁਆਮੀ ਸੋਏ, ਕੇਵਲ ਉਸ ਅਕਾਲ ਪੁਰਖ ਪਰਮਾਤਮਾ ਨੂੰ ਸਿਮਰ ਕੇ ਇਹਨਾਂ ਜੰਮਣ ਮਰਨ ਦੇ ਬੰਧਨਾਂ ਤੋਂ ਮੁਕਤ ਹੋ। ਵੇਦ ਸਿਮਰਤ ਕਥੈ ਸਾਸਤ ਭਗਤ ਕਰੇ ਵਿਚਾਰ। ਮਹਾਰਾਜ ਕਹਿੰਦੇ ਚਾਰ ਵੇਦ, ਜਿਹਦੇ ਵਿੱਚ ਬ੍ਰਹਮਾ ਸਾਹਿਬ ਨੇ ਚਾਰ ਭਾਗਾਂ ਵਿੱਚ ਪਰਮਾਤਮਾ ਦੀ ਮਹਿਮਾ ਗਾ ਦਿੱਤੀ। ਕਹਿੰਦੇ ਵੇਦ ਸਿਮਰਤ ਸਤਾਈ ਸਿਮਰਤੀਆਂ, ਇਸ ਤਰ੍ਹਾਂ ਅਠਾਰਾਂ ਪੁਰਾਣ, ਹੋਰ ਬਹੁਤ ਉਪਨਿਸ਼ਦ, ਬਹੁਤ ਗ੍ਰੰਥ ਨੇ ਸੰਸਾਰ ਦੇ। ਮਹਾਰਾਜ ਕਹਿੰਦੇ ਕਥੈ ਸ਼ਾਸਤ, ਛੇ ਸ਼ਾਸਤਰ ਹੈ। ਇਹ ਸਭ ਕੁਝ ਮਹਾਰਾਜ ਕਹਿੰਦੇ ਕੀ ਕਹਿ ਰਹੇ ਹੈ? ਭਗਤ ਕਰੇ ਵਿਚਾਰ। ਭਗਤ ਰੱਬ ਦੇ ਪਿਆਰੇ ਕੀ ਵਿਚਾਰ ਕਰਦੇ ਹੈ ਕਿ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਏ ਅੰਧਾਰ। ਪਾਤਸ਼ਾਹ ਕਹਿੰਦੇ ਚਾਰ ਵੇਦ, ਸਤਾਈ ਸਿਮਰਤੀਆਂ, ਛੇ ਸ਼ਾਸਤਰ ਤੇ ਰੱਬ ਦੇ ਪਿਆਰੇ ਭਗਤ ਇਹ ਵਿਚਾਰ ਕੀਤੀ ਉਹਨਾਂ ਨੇ, ਉਹਨਾਂ ਨੇ ਇਹ ਨਤੀਜਾ ਕੱਢਿਆ ਹੈ ਇਹ ਸਾਰੀ ਗੱਲ ਦਾ, ਮੁਕਤ ਪਾਈਐ ਸਾਧ ਸੰਗਤ, ਕੇ ਸਾਧ ਦੀ ਸੰਗਤ, ਸੱਚ ਦੀ ਸੰਗਤ ਕਰਕੇ ਮੁਕਤੀ ਪ੍ਰਾਪਤ ਕੀਤੀ ਜਾ ਸਕਦੀ ਹੈ। ਬਿਨ ਸਜਾਏ ਅੰਧਾਰ ਤੇ ਅਗਿਆਨ ਦਾ ਹਨੇਰਾ ਖਤਮ ਹੋ ਜਾਂਦਾ ਜੀਵਨ ਦੇ ਵਿੱਚੋਂ, ਹਿਰਦੇ ਵਿੱਚੋਂ, ਜਦੋਂ ਕੋਈ ਸੱਚ ਦੀ ਸੰਗਤ ਕਰਨ ਲੱਗ ਪੈਂਦਾ ਹੈ। ਕਿਉਂਕਿ ਬਾਦਸ਼ਾਹ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਉਹ ਤਰ ਜਾਂਦਾ ਜੋ ਸਤ ਸੰਗਤ ਵਿੱਚ ਜੁੜਦਾ ਹੈ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਮਹਾਰਾਜ ਕਹਿੰਦੇ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਕਮਲਾਂ ਦਾ ਆਸਰਾ ਹੁੰਦਾ ਹੈ ਰੱਬ ਦੇ ਪਿਆਰਿਆਂ ਨੂੰ। ਉਹ ਕੇਵਲ ਪਰਮਾਤਮਾ ਦੇ ਚਰਨਾਂ ਕਮਲਾਂ ਦਾ ਆਸਰਾ ਤੱਕਦੇ ਹੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਪਰਮਾਤਮਾ ਦੇ ਨਾਮ ਦਾ ਆਸਰਾ ਤੱਕਦੇ। ਰਾਸ ਪੂੰਜੀ ਏਕ, ਉਹਨਾਂ ਕੋਲ ਕੇਵਲ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਪੂੰਜੀ ਹੈ ਤੇ ਉਹਦਾ ਹੀ ਆਸਰਾ ਹੈ। ਨਾਮ ਦੀ ਪੂੰਜੀ ਦੇ ਨਾਲ ਜੀਵਨ ਬਤੀਤ ਕਰਦੇ। ਮਤਾਨ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਦੁਨਿਆਵੀ ਪੂੰਜੀ ਇਕੱਠੀ ਕਰਕੇ ਝੂਠਾ ਮਾਣ ਮਿਲੇਗਾ, ਝੂਠੀ ਵਡਿਆਈ ਮਿਲੇਗੀ, ਝੂਠੀ ਸੰਸਾਰ ਦੇ ਵਿੱਚ ਸਿਕਿਉਰਿਟੀ ਸੁਰੱਖਿਆ ਮਿਲੇਗੀ। ਪਰ ਮਹਾਰਾਜ ਕਹਿੰਦੇ ਜਿਹਦੇ ਕੋਲੇ ਨਾਮ ਦੀ ਪੂੰਜੀ, ਤਾਣ ਮਾਣ ਦੀਵਾਨ ਸਾਚਾ, ਉਹਦੇ ਕੋਲ ਤਾਕਤ ਵੀ ਸੱਚੀ ਹੋਵੇਗੀ, ਉਹਦੇ ਕੋਲੇ ਸਤਕਾਰ ਮਾਣ ਜਿਹੜਾ ਰਹਿੰਦੀ ਦੁਨੀਆ ਤੱਕ ਰਹੇਗਾ ਉਹ ਮਾਣ ਵੀ ਸੱਚਾ ਹੋਏਗਾ, ਦੀਵਾਨ ਸਾਚਾ। ਤੇ ਜਦੋਂ ਮਹਾਰਾਜ ਕਹਿੰਦੇ ਸੰਸਾਰ ਤੋਂ ਜਾਏਗਾ ਨਾ, ਉਹਨੂੰ ਸੱਚੇ ਦਰਬਾਰ ਦੇ ਵਿੱਚ ਢੋਈ ਮਿਲੇਗੀ, ਜਿੱਥੇ ਕੋਈ ਵਿਰਲਾ ਜਾਂਦਾ। ਮਹਾਰਾਜ ਕਿਰਪਾ ਕਰਦੇ ਤੇ ਸੰਸਾਰ ਦੇ ਵਿੱਚ ਉਹਦੀਆਂ ਸੱਚੀਆਂ ਜੈ ਜੈਕਾਰਾਂ। ਨਾਨਕ ਕੀ ਪ੍ਰਭ ਟੇਕ, ਜਿਨ੍ਹਾਂ ਤੇ ਅਕਾਲ ਪੁਰਖ ਪਰਮਾਤਮਾ ਦੀ ਓਟ ਹੈ, ਉਹਨਾਂ ਨੂੰ ਸੱਚੀਆਂ ਵਡਿਆਈਆਂ ਮਿਲਦੀਆਂ, ਉਹਨਾਂ ਨੂੰ ਸੱਚੀਆਂ ਖੁਸ਼ੀਆਂ ਮਿਲਦੀਆਂ। ਪਾਤਸ਼ਾਹ ਕਿਰਪਾ ਕਰਦੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਈਹਾ ਸੁਖ ਆਗੇ ਮੁਖ ਉਜਲ ਮਿਟ ਗਏ ਆਵਣ ਜਾਣੇ। ਉਹ ਰੱਬ ਦੇ ਪਿਆਰਿਆਂ ਦੇ ਮੁਖ ਉਜਲੇ ਹੁੰਦੇ, ਰਹਿੰਦੀ ਦੁਨੀਆ ਤੱਕ ਉਹਨਾਂ ਦੀਆਂ ਜੈ ਜੈਕਾਰਾਂ ਹੁੰਦੀਆਂ। ਪਾਤਸ਼ਾਹ ਕਿਰਪਾ ਕਰਨ, ਪਾਵਨ ਉਪਦੇਸ਼ ਆਪਾਂ ਜੀਵਾਂ ਦੇ ਹਿਰਦਿਆਂ 'ਚ ਵਸ ਜਾਏ। ਉਪਦੇਸ਼ ਦੇ ਅਨੁਸਾਰ ਹੀ ਹੋ ਕੇ ਜੀਵਨ ਬਤੀਤ ਕਰਨ ਦੀ ਸੋਝੀ ਮੱਤ ਗੁਰੂ ਸਾਹਿਬ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪੱਲਾ ਪਕੜ ਕੇ ਭਵ ਸਾਗਰ ਤੋਂ ਪਾਰ ਉਤਰੀਏ ਜੀ। ਸਤਿਗੁਰੂ ਕਿਰਪਾ ਕਰਨ, ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਬਖਸ਼ ਕੇ ਨਵਾਜਣ। ਗੁਰੂ ਸਾਹਿਬ ਦਇਆ ਕਰਨ, ਸਰਬੱਤ ਦਾ ਭਲਾ ਕਰਨ ਜੀ। ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਸੋਝੀ ਬਖਸ਼ਿਸ਼ ਕਰਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।